ਅੱਜ ਦੀ ਵੀਡੀਓ ਬਹੁਤ ਹੀ ਮੋਟੀਵੇਸ਼ਨਲ ਅਤੇ ਇੰਸਪੀਰੇਸ਼ਨਲ ਨਾਲ ਭਰਪੂਰ ਹੋਏਗੀ, ਸੋ ਵੀਡੀਓ ਨੂੰ ਆਖਰ ਤੱਕ ਜ਼ਰੂਰ ਦੇਖਿਓ ਕਿਉਂਕਿ ਇਸ ਨਾਲ ਤੁਹਾਡਾ ਨਜ਼ਰੀਆ ਬਿਲਕੁਲ ਬਦਲ ਜਾਏਗਾ। ਸੋ ਇੱਕ ਦੇਸ਼ ਦਾ ਰਾਜਾ ਬਹੁਤ ਬੁੱਢਾ ਹੋ ਗਿਆ ਸੀ। ਉਸ ਨੂੰ ਆਪਣੇ ਤਿੰਨ ਬੇਟਿਆਂ ਵਿੱਚੋਂ ਕਿਸੇ ਇੱਕ ਨੂੰ ਰਾਜ ਦੇ ਰਾਜਾ ਵਜੋਂ ਚੁਣਨਾ ਸੀ, ਪਰ ਉਸ ਅੱਗੇ ਚਿੰਤਾ ਇਸ ਗੱਲ ਦੀ ਸੀ ਕਿ ਉਹ ਤਿੰਨਾਂ ਵਿੱਚੋਂ ਕਿਸ ਨੂੰ ਇਸ ਰਾਜ ਦਾ ਰਾਜਾ ਬਣਾਵੇ, ਕਿਉਂਕਿ ਉਸ ਲਈ ਤਾਂ ਉਹ ਤਿੰਨੋਂ ਹੀ ਇੱਕ ਬਰਾਬਰ ਸਨ, ਕਿਉਂਕਿ ਉਹ ਤਿੰਨੋਂ ਹੀ ਉਸ ਦੇ ਪੁੱਤਰ ਹੀ ਸੀ। ਇਸ ਤੋਂ ਇਲਾਵਾ ਉਸ ਦੇ ਇਹ ਤਿੰਨੋਂ ਬੇਟੇ ਹੀ ਦਿਮਾਗ, ਬਲ ਤੇ ਰਾਜਨੀਤੀ 'ਚ ਇੱਕ ਦੂਜੇ ਤੋਂ ਬਿਹਤਰ ਸਨ। ਪਰ ਉਹ ਰਾਜਾ ਫੈਸਲਾ ਨਹੀਂ ਸੀ ਕਰ ਪਾ ਰਿਹਾ ਕਿ ਇਹ ਰਾਜ ਕਿਸ ਨੂੰ ਸੌਂਪੇ ਤੇ ਇਸ ਵਿਸ਼ਾਲ ਰਾਜ ਦਾ ਰਾਜ ਭਾਗ ਕਿਸ ਨੂੰ ਦੇਵੇ। ਉਹ ਬੜੀ ਪਰੇਸ਼ਾਨੀ ਵਿੱਚ ਸੀ ਕਿ ਕੌਣ ਉਸ ਦੇ ਇਸ ਰਾਜ ਨੂੰ ਹੋਰ ਖੁਸ਼ਹਾਲ ਤੇ ਵਿਸ਼ਾਲ ਰੂਪ ਦੇ ਸਕੇਗਾ। ਰਾਜਾ ਨੇ ਆਪਣੇ ਤਿੰਨੇ ਬੇਟਿਆਂ ਦੀ ਕਈ ਵਾਰ ਪ੍ਰੀਖਿਆ ਵੀ ਲਈ, ਪਰ ਹਰ ਵਾਰ ਸਾਰੇ ਉਹ ਹਰ ਇੱਕ ਪ੍ਰੀਖਿਆ ਵਿੱਚ ਸਫਲ ਹੋ ਜਾਂਦੇ। ਇਹਨਾਂ ਦਿਨਾਂ ਦੌਰਾਨ ਹੀ ਇੱਕ ਸੰਨਿਆਸੀ ਉਸ ਰਾਜ ਵਿੱਚ ਭਿੱਖਿਆ ਮੰਗਦਾ ਹੋਇਆ ਆਇਆ। ਉਹ ਸੰਨਿਆਸੀ ਦੁਪਹਿਰ ਵੇਲੇ ਰਾਜ ਮਹਿਲ ਵੱਲ ਆਇਆ ਤਾਂ ਇਸ ਦੌਰਾਨ ਉਸ ਦੀ ਮੁਲਾਕਾਤ ਬਜ਼ੁਰਗ ਰਾਜੇ ਨਾਲ ਹੋਈ। ਦੁਪਹਿਰ ਦਾ ਸਮਾਂ ਹੋਣ ਕਰਕੇ ਰਾਜੇ ਨੇ ਉਸ ਸੰਨਿਆਸੀ ਨੂੰ ਦਿਨ ਦਾ ਭੋਜਨ ਖਾ ਕੇ ਜਾਣ ਲਈ ਕਿਹਾ। ਰਾਜੇ ਦੇ ਕਹਿਣ ਤੇ ਸੰਨਿਆਸੀ ਭੋਜਨ ਕਰਨ ਲਈ ਮਹਿਲ ਆ ਗਿਆ ਤੇ ਜਦੋਂ ਮਹਿਲ ਵਿੱਚ ਬੈਠਾ ਸੰਨਿਆਸੀ ਭੋਜਨ ਕਰ ਰਿਹਾ ਸੀ ਤਾਂ ਉਸ ਨੇ ਦੇਖਿਆ ਕਿ ਰਾਜੇ ਦੇ ਮੱਥੇ ਤੇ ਚਿੰਤਾ ਦੀਆਂ ਲਕੀਰਾਂ ਹਨ। ਭੋਜਨ ਕਰਨ ਤੋਂ ਬਾਅਦ ਸੰਨਿਆਸੀ ਨੇ ਰਾਜੇ ਨੂੰ ਪੁੱਛਿਆ ਕਿ ਰਾਜਨ, ਮੈਨੂੰ ਤੁਹਾਡਾ ਚਿਹਰਾ ਦੇਖ ਕੇ ਇਹ ਅਹਿਸਾਸ ਹੋਇਆ ਹੈ ਕਿ ਤੁਸੀਂ ਕਿਸੇ ਚਿੰਤਾ ਵਿੱਚ ਹੋ। ਜੇਕਰ ਤੁਸੀਂ ਚਾਹੋ ਤਾਂ ਆਪਣੀ ਸਮੱਸਿਆ ਸੰਬੰਧੀ ਮੇਰੇ ਨਾਲ ਗੱਲ ਕਰ ਸਕਦੇ ਹੋ। ਸੰਨਿਆਸੀ ਦੇ ਪੁੱਛਣ ਤੇ ਰਾਜੇ ਨੇ ਆਪਣੀ ਸਮੱਸਿਆ ਦੱਸਦਿਆਂ ਕਿਹਾ ਕਿ ਉਸ ਦੀ ਚਿੰਤਾ ਦਾ ਕਾਰਨ ਆਪਣੇ ਉੱਤਰਾਧਿਕਾਰੀ ਦੀ ਚੋਣ ਕਰਨਾ ਹੈ, ਕਿਉਂਕਿ ਉਸ ਨੂੰ ਸਮਝ ਨਹੀਂ ਆ ਰਿਹਾ ਕਿ ਆਪਣੇ ਤਿੰਨ ਬੇਟਿਆਂ ਵਿੱਚੋਂ ਕਿਸ ਨੂੰ ਰਾਜ ਸੌਂਪੇ, ਕਿਉਂਕਿ ਤਿੰਨੋਂ ਇੱਕ ਤੋਂ ਇੱਕ ਬਿਹਤਰ ਹਨ। ਰਾਜੇ ਦੀ ਸਮੱਸਿਆ ਸੁਣ ਕੇ ਸੰਨਿਆਸੀ ਨੇ ਰਾਜੇ ਨੂੰ ਇੱਕ ਤਰਕੀਬ ਦੱਸੀ ਜੋ ਕਿ ਰਾਜੇ ਨੂੰ ਵੀ ਬਹੁਤ ਪਸੰਦ ਆਈ। ਸੋ ਰਾਜੇ ਨੇ ਉਸ ਨੂੰ ਅਪਣਾਉਣ ਦੀ ਸੋਚੀ। ਕੁਝ ਦਿਨਾਂ ਬਾਅਦ ਰਾਜੇ ਨੇ ਆਪਣੇ ਤਿੰਨੇ ਬੇਟਿਆਂ ਨੂੰ ਬੁਲਾਇਆ ਤੇ ਤਿੰਨਾਂ ਨੂੰ ਇੱਕ ਇੱਕ ਬੋਰੀ ਕਣਕ ਦੀ ਦਿੱਤੀ ਤੇ ਕਿਹਾ ਕਿ ਉਹ ਤੀਰਥ ਯਾਤਰਾ ਤੇ ਜਾ ਰਿਹਾ ਹੈ ਤੇ ਵਾਪਸ ਆਉਣ ਦਾ ਸਮਾਂ ਤੈਅ ਨਹੀਂ ਹੈ। ਹੋ ਸਕਦਾ ਹੈ ਕਿ ਵਾਪਸ ਆਉਣ 'ਚ ਉਸ ਨੂੰ ਦੋ ਤਿੰਨ ਸਾਲ ਜਾਂ ਫਿਰ ਇਸ ਤੋਂ ਵੀ ਜ਼ਿਆਦਾ ਸਮਾਂ ਲੱਗ ਜਾਵੇ, ਪਰ ਜਦੋਂ ਮੈਂ ਵਾਪਸ ਆਵਾਂ ਤੁਸੀਂ ਇਹ ਕਣਕ ਸਹੀ ਹਾਲਤ ਵਿੱਚ ਮੈਨੂੰ ਵਾਪਸ ਕਰਨੀ ਹੈ, ਇੱਕ ਵੀ ਦਾਣਾ ਖਰਾਬ ਨਹੀਂ ਹੋਣਾ ਚਾਹੀਦਾ।
ਇੰਨਾ ਆਖ ਰਾਜਾ ਤੀਰਥ ਯਾਤਰਾ ਤੇ ਚਲਿਆ ਗਿਆ। ਰਾਜੇ ਦੇ ਜਾਂਦੇ ਹੀ ਸਭ ਤੋਂ ਵੱਡਾ ਬੇਟਾ ਰਾਜਾ ਵੱਲੋਂ ਦਿੱਤੀ ਕਣਕ ਦੀ ਬੋਰੀ ਤਿਜੋਰੀ ਵਿੱਚ ਰਖਵਾ ਦਿੰਦਾ ਆ ਤੇ ਉਸ ਤਿਜੋਰੀ ਨੂੰ ਬਾਹਰੋਂ ਬਿਲਕੁਲ ਬੰਦ ਕਰਵਾ ਦਿੰਦਾ ਆ। ਇਸ ਤੋਂ ਇਲਾਵਾ ਵਿਚਕਾਰਲਾ ਜੋ ਬੇਟਾ ਸੀ, ਉਹ ਕਣਕ ਦੀ ਬੋਰੀ ਨੂੰ ਤਿਜੋਰੀ ਵਿੱਚ ਰੱਖਣ ਦੀ ਥਾਂ ਮਹਿਲ ਦੇ ਪਿੱਛੇ ਖਾਲੀ ਜਗ੍ਹਾ ਤੇ ਸੁੱਟ ਦਿੰਦਾ ਆ ਤੇ ਸੋਚਦਾ ਆ ਕਿ ਇੱਥੋਂ ਕੁਝ ਨਾ ਕੁਝ ਫਸਲ ਹੋ ਜਾਵੇਗੀ। ਪਰ ਸਭ ਤੋਂ ਉਲਟ ਸਭ ਤੋਂ ਛੋਟਾ ਬੇਟਾ ਉਸ ਕਣਕ ਦੀ ਬੋਰੀ ਨੂੰ ਲੈ ਕੇ ਇੱਕ ਪਿੰਡ ਵਿੱਚ ਚਲਿਆ ਜਾਂਦਾ ਤੇ ਕਿਸੇ ਕਿਸਾਨ ਨਾਲ ਗੱਲ ਕਰਕੇ ਵਧੀਆ ਜਿਹੀ ਜ਼ਮੀਨ ਦੇਖ ਕੇ ਉਸ ਨੂੰ ਤਿਆਰ ਕਰਵਾਉਂਦਾ ਆ ਤੇ ਉਸ 'ਚ ਕਣਕ ਬੀਜ ਦਿੰਦਾ। ਸਮੇਂ-ਸਮੇਂ ਤੇ ਉਸ ਦੀ ਦੇਖਭਾਲ ਵੀ ਕਰਦਾ ਆ। ਕੁਝ ਸਾਲਾਂ ਬਾਅਦ ਰਾਜਾ ਤੀਰਥ ਯਾਤਰਾ ਤੋਂ ਵਾਪਸ ਆਉਂਦਾ ਤਾਂ ਸਭ ਤੋਂ ਪਹਿਲਾਂ ਆਪਣੇ ਵੱਡੇ ਬੇਟੇ ਕੋਲ ਜਾਂਦਾ ਆ ਤੇ ਉਸ ਤੋਂ ਕਣਕ ਦੀ ਬੋਰੀ ਬਾਰੇ ਪੁੱਛਦਾ ਤੇ ਉਸ ਨੂੰ ਕਹਿੰਦਾ ਕਿ ਮੇਰੀ ਉਹ ਕਣਕ ਦੀ ਬੋਰੀ ਦਿਖਾ। ਵੱਡਾ ਬੇਟਾ ਤਿਜੋਰੀ ਖੋਲ੍ਹਦਾ ਆ ਤਾਂ ਸਾਰੀ ਕਣਕ ਗਲ ਕੇ ਮਿੱਟੀ ਬਣ ਚੁੱਕੀ ਸੀ। ਇਹ ਦੇਖ ਰਾਜੇ ਨੂੰ ਬਹੁਤ ਗੁੱਸਾ ਆਉਂਦਾ ਹੈ ਤੇ ਉਹ ਆਖਦਾ ਆ ਕਿ ਉਸ ਨੇ ਅਜਿਹੀ ਕਣਕ ਦੇ ਦਾਣੇ ਦਿੱਤੇ ਸਨ ਜਿਨ੍ਹਾਂ 'ਚ ਜਾਨ ਸੀ ਤੇ ਜੋ ਵਿਕਸਿਤ ਹੋ ਕੇ ਇਹਨਾਂ ਸਾਲਾਂ ਦਰਮਿਆਨ ਕਈ ਗੁਣਾ ਹੋ ਸਕਦੇ ਸਨ, ਪਰ ਤੂੰ ਉਹਨਾਂ ਦਾਣਿਆਂ ਨੂੰ ਮਿੱਟੀ ਹੀ ਕਰ ਦਿੱਤਾ। ਇਸ ਲਈ ਮੈਂ ਤੈਨੂੰ ਇਸ ਖੁਸ਼ਹਾਲ ਰਾਜ ਨੂੰ ਸੌਂਪ ਕੇ ਮਿੱਟੀ ਨਹੀਂ ਕਰ ਸਕਦਾ। ਇਸ ਤੋਂ ਬਾਅਦ ਰਾਜਾ ਆਪਣੇ ਦੂਜੇ ਬੇਟੇ ਕੋਲ ਜਾਂਦਾ ਹੈ ਤੇ ਕਣਕ ਬਾਰੇ ਉਸ ਨੂੰ ਪੁੱਛਦਾ। ਦੂਜਾ ਬੇਟਾ ਉਸ ਬਜ਼ੁਰਗ ਰਾਜੇ ਨੂੰ ਮਹਿਲ ਦੀ ਉਸ ਜ਼ਮੀਨ ਤੇ ਲੈ ਕੇ ਜਾਂਦਾ ਜਿੱਥੇ ਉਸ ਨੇ ਉਹ ਦਾਣੇ ਸੁੱਟ ਦਿੱਤੇ ਸਨ, ਪਰ ਉੱਥੇ ਤਾਂ ਕੁਝ ਵੀ ਨਹੀਂ ਸੀ। ਇਹ ਦੇਖ ਰਾਜਾ ਬਹੁਤ ਦੁਖੀ ਹੁੰਦਾ ਆ ਤੇ ਕਹਿੰਦਾ ਆ ਕਿ ਤੂੰ ਇਹ ਦਾਣੇ ਸੁੱਟਣ ਲੱਗੇ ਇਹ ਵੀ ਨਹੀਂ ਦੇਖਿਆ ਕਿ ਜ਼ਮੀਨ ਕਿਸ ਤਰ੍ਹਾਂ ਦੀ ਆ, ਕੀ ਤੂੰ ਜ਼ਮੀਨ ਨੂੰ ਇਸ ਨੂੰ ਲਾਇਕ ਬਣਾਇਆ ਸੀ ਕਿ ਇੱਥੇ ਫਸਲ ਹੋ ਸਕੇ, ਅਤੇ ਸਮੇਂ-ਸਮੇਂ ਤੇ ਕੀ ਤੂੰ ਇੱਥੇ ਇਹਨਾਂ ਬੀਜਾਂ ਦੀ ਦੇਖਭਾਲ ਕੀਤੀ ਸੀ? ਇਹ ਸੁਣ ਕੇ ਬੇਟਾ ਸ਼ਰਮਿੰਦਾ ਹੋ ਗਿਆ ਤੇ ਨਾਂਹ ਵਿੱਚ ਸਿਰ ਹਿਲਾਇਆ। ਉਸ ਨੇ ਕਿਹਾ ਕਿ ਮੈਂ ਸੋਚਿਆ ਸੀ ਕਿ ਜ਼ਮੀਨ ਤੇ ਜੇਕਰ ਇੰਨੇ ਸਾਰੇ ਪੇੜ ਪੌਦੇ, ਘਾਹ ਫੂਸ ਆਪਣੇ ਆਪ ਉੱਗ ਜਾਂਦਾ ਹੈ ਤੇ ਬਿਨਾਂ ਖਿਆਲ ਰੱਖੇ ਵੱਡੇ ਵੀ ਹੋ ਜਾਂਦੇ ਆ, ਤਾਂ ਮੇਰੇ ਇਹ ਦਾਣੇ ਵੀ ਆਪਣੇ ਆਪ ਪੈਦਾ ਹੋ ਜਾਣਗੇ ਤੇ ਇਹਨਾਂ ਵਿੱਚੋਂ ਇੱਕ ਬੋਰੀ ਕਣਕ ਤਾਂ ਨਿਕਲ ਹੀ ਆਏਗੀ। ਸੋ ਦੁਖੀ ਹੋ ਕੇ ਰਾਜੇ ਨੇ ਕਿਹਾ ਕਿ ਤੂੰ ਵੀ ਇਸ ਰਾਜ ਨੂੰ ਸੰਭਾਲਣ ਦੇ ਲਾਇਕ ਨਹੀਂ, ਕਿਉਂਕਿ ਜੋ ਬੀਜ ਬੀਜਣ ਤੋਂ ਪਹਿਲਾਂ ਇਹ ਹੀ ਨਹੀਂ ਦੇਖਦਾ ਕਿ ਜ਼ਮੀਨ ਕਿਸ ਤਰ੍ਹਾਂ ਦੀ ਹੈ ਤੇ ਬੀਜ ਬੀਜਣ ਤੋਂ ਬਾਅਦ ਇਹ ਵੀ ਨਹੀਂ ਦੇਖਦਾ ਕਿ ਫਸਲ ਹੋਈ ਵੀ ਹੈ ਕਿ ਜਾਂ ਨਹੀਂ, ਅਜਿਹਾ ਵਿਅਕਤੀ ਇਸ ਵਿਸ਼ਾਲ ਰਾਜ ਦਾ ਕੀ ਹਾਲ ਕਰੇਗਾ? ਇਸ ਤੋਂ ਬਾਅਦ ਦੁਖੀ ਹੋਇਆ ਰਾਜਾ ਆਪਣੇ ਤੀਜੇ ਬੇਟੇ ਕੋਲ ਕਣਕ ਬਾਰੇ ਪੁੱਛਣ ਗਿਆ।
ਤੀਜਾ ਬੇਟਾ ਰਾਜੇ ਨੂੰ ਇੱਕ ਬਹੁਤ ਵੱਡੇ ਖੇਤ ਵਿੱਚ ਲੈ ਕੇ ਗਿਆ। ਰਾਜੇ ਨੇ ਜਿੰਨੀ ਕਣਕ ਆਪਣੇ ਬੇਟੇ ਨੂੰ ਦਿੱਤੀ ਸੀ, ਉਸ ਨੇ ਉਸ ਤੋਂ ਵੀ ਲੱਖਾਂ ਗੁਣਾ ਜ਼ਿਆਦਾ ਕਣਕ ਪੈਦਾ ਕਰ ਲਈ ਸੀ, ਕਿਉਂਕਿ ਜਿੰਨੀ ਵੀ ਕਣਕ ਨਿਕਲਦੀ ਉਹ ਸਾਰੀ ਦੀ ਸਾਰੀ ਹੀ ਬੀਜ ਦਿੰਦਾ ਤੇ ਨਾਲ ਦੀ ਨਾਲ ਉਸ ਦੀ ਦੇਖਭਾਲ ਵੀ ਕਰਦਾ ਸੀ। ਰਾਜਾ ਇਹ ਦੇਖ ਕੇ ਬਹੁਤ ਜ਼ਿਆਦਾ ਖੁਸ਼ ਹੋਇਆ, ਕਿਉਂਕਿ ਉਸ ਦੇ ਸਾਹਮਣੇ ਇੱਕ ਵਿਸ਼ਾਲ ਤੇ ਖੁਸ਼ਹਾਲ ਖੇਤ ਸੀ ਤੇ ਇਸ ਖੁਸ਼ਹਾਲੀ ਤੇ ਹਰਿਆਲੀ ਨੂੰ ਦੇਖ ਕੇ ਰਾਜੇ ਦੇ ਦਿਲ ਨੂੰ ਸਕੂਨ ਮਿਲ ਰਿਹਾ ਸੀ। ਖੁਸ਼ ਹੋ ਕੇ ਰਾਜੇ ਨੇ ਆਪਣੇ ਤੀਜੇ ਬੇਟੇ ਦੀ ਪਿੱਠ ਥਪਥਪਾਈ ਤੇ ਕਿਹਾ ਕਿ ਇਸ ਰਾਜ ਨੂੰ ਤੂੰ ਹੀ ਸੰਭਾਲ ਸਕਦਾ ਹੈ, ਕਿਉਂਕਿ ਇੱਕ ਕਣਕ ਦੀ ਬੋਰੀ ਤੋਂ ਇੰਨਾ ਵੱਡਾ ਖੁਸ਼ਹਾਲ ਖੇਤ ਤਿਆਰ ਕਰ ਸਕਦਾ ਹੈ, ਉਹ ਮੇਰੇ ਰਾਜ ਨੂੰ ਵੀ ਬਹੁਤ ਅੱਗੇ ਲੈ ਕੇ ਇਸ ਨੂੰ ਬਹੁਤ ਵਿਸ਼ਾਲ ਬਣਾ ਦੇਗਾ। ਤੇ ਰਾਜੇ ਨੇ ਆਪਣੇ ਛੋਟੇ ਬੇਟੇ ਨੂੰ ਰਾਜਗੱਦੀ ਸੌਂਪ ਦਿੱਤੀ। ਸੋ ਦੋਸਤੋ, ਇਸ ਕਹਾਣੀ ਤੋਂ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ ਆ ਕਿ ਇਸ ਦੁਨੀਆ 'ਚ ਹਰ ਵਿਅਕਤੀ ਨੂੰ ਇੱਕੋ ਜਿਹਾ ਸਮਾਂ ਮਿਲਦਾ, ਹਰ ਇੱਕ ਵਿਅਕਤੀ ਕੋਲ ਇੱਕੋ ਜਿਹਾ ਦਿਮਾਗ ਹੈ, ਹਰ ਇੱਕ ਕੋਲ ਇੱਕੋ ਜਿਹੇ ਹੀ ਅੰਗ ਪੈਰ ਹਨ। ਪਰ ਸਾਡੇ ਵਿੱਚੋਂ ਜ਼ਿਆਦਾਤਰ ਲੋਕ ਇਸ ਸਮੇਂ ਦਾ ਜਾਂ ਇਸ ਸਰੀਰ ਦਾ, ਇਸ ਦਿਮਾਗ ਦਾ ਸਹੀ ਉਪਯੋਗ ਨਹੀਂ ਕਰ ਪਾਉਂਦੇ ਤੇ ਆਪਣਾ ਸਮਾਂ ਫਾਲਤੂ ਦੇ ਕੰਮਾਂ 'ਚ ਲਾ ਕੇ ਇਸ ਨੂੰ ਬਰਬਾਦ ਕਰ ਦਿੰਦੇ ਹਨ। ਕਈ ਲੋਕ ਸਮੇਂ ਦੀ ਕੀਮਤ ਤਾਂ ਜਾਣਦੇ ਆ, ਪਰ ਅਧੂਰੇ ਕਰਮ, ਆਲਸ ਕਰਕੇ ਇਸ ਨੂੰ ਪੂਰੀ ਤਰ੍ਹਾਂ ਸਹੀ ਉਪਯੋਗ ਵਿੱਚ ਨਹੀਂ ਲਿਆਉਂਦੇ ਤੇ ਇਸ ਨੂੰ ਬਰਬਾਦ ਕਰ ਦਿੰਦੇ ਆ। ਸਿਰਫ ਕੁਝ ਹੀ ਲੋਕ ਅਜਿਹੇ ਹੁੰਦੇ ਆ ਜੋ ਆਪਣੀ ਜ਼ਿੰਦਗੀ ਵਿੱਚ ਮਿਲਣ ਵਾਲੇ ਹਰ ਮੌਕੇ ਦਾ ਪੂਰਾ ਲਾਭ ਉਠਾਉਂਦੇ ਆ ਤੇ ਪੂਰੀ ਮਿਹਨਤ ਤੇ ਲਗਨ ਦੇ ਨਾਲ ਪੂਰੀ ਦੁਨੀਆ ਵਿੱਚ ਆਪਣਾ ਨਾਮ ਕਮਾਉਂਦੇ ਤੇ ਹੋਰਾਂ ਲਈ ਵੀ ਮਿਸਾਲ ਬਣ ਜਾਂਦੇ ਆ। ਅਜਿਹੇ ਮਹਾਨ ਲੋਕਾਂ ਦੀਆਂ ਸਾਡੇ ਸਾਹਮਣੇ ਬਹੁਤ ਸਾਰੀਆਂ ਉਦਾਹਰਨਾਵਾਂ ਵੀ ਹਨ। ਜੋ ਵੀ ਸਾਡੇ ਨੈਸ਼ਨਲ ਹੀਰੋ ਹਨ ਜਾਂ ਧਾਰਮਿਕ ਹੀਰੋ ਹਨ, ਉਹੀ ਸਾਡੇ ਲਈ ਸਭ ਤੋਂ ਵੱਡੀਆਂ ਉਦਾਹਰਨਾਵਾਂ ਹਨ। ਸੋ ਉਮੀਦ ਹੈ ਅੱਜ ਦੀ ਵੀਡੀਓ ਵਿੱਚ ਤੁਹਾਨੂੰ ਕੁਝ ਨਾ ਕੁਝ ਤਾਂ ਜ਼ਰੂਰ ਸਿੱਖਣ ਨੂੰ ਮਿਲਿਆ ਹੋਵੇਗਾ। ਇਹੀ ਆਸ ਦੇ ਨਾਲ ਕਿ ਤੁਸੀਂ ਵੀਡੀਓ ਨੂੰ ਲਾਈਕ ਤੇ ਕਮੈਂਟ ਵੀ ਕਰ ਦਿੱਤਾ ਹੋਵੇਗਾ। ਸੋ ਮਿਲਦੇ ਹਾਂ ਅਜਿਹੀ ਹੀ ਕਿਸੇ ਮੋਟੀਵੇਸ਼ਨਲ ਵੀਡੀਓ ਦੇ ਨਾਲ। ਧੰਨਵਾਦ।